ਲਓ ਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਸਾਡੇ ਫੇਸਬੁੱਕ ਪੇਜ ਤੇ YouTube channel ਤੇ। ਤੇ ਹਰ ਰੋਜ਼ ਦੀ ਤਰ੍ਹਾਂ ਆਪਾਂ ਪਹੁੰਚ ਗਏ ਹਾਂ ਕੋਟਕਪੂਰਾ ਮੰਡੀ ਦੇ ਵਿੱਚ ਤੂੜੀ ਦੀ ਬੋਲੀ ਤੇ। ਤੇ ਤਰੀਕ ਹੈਗੀ ਜੀ ਅੱਜ ਤੇਰਾਂ ਸਤੰਬਰ ਦੋ ਹਜ਼ਾਰ ਪੱਚੀ ਤੇ ਟਾਈਮ ਜਿਹੜਾ ਜੀ ਸੱਤ ਵੱਜ ਗਏ ਜੀ ਪੂਰੇ। ਤੇ ਟਰਾਲੀਆਂ ਅੱਜ ਆਈਆਂ ਜੀ ਬਾਈ ਜੀ ਦੋ, ਚਾਰ, ਛੇ, ਛੇ ਟਰਾਲੀਆਂ ਆਈਆਂ ਜੀ ਤੂੜੀ ਦੀਆਂ। ਤੇ ਕੱਲ੍ਹ ਜਿਹੜਾ ਸਿਰਾ ਰੇਟ ਸੀਗਾ ਜੀ ਉਹ ਸਾਢੇ ਪੰਜ ਸੌ ਸੀਗਾ। ਅੱਜ ਦੇਖਦੇ ਹਾਂ ਤੂੜੀ ਕੀ ਰੇਟ ਜਾਂਦੀ, ਕਿੱਥੋਂ ਤੱਕ ਵਿਕਦੀ ਆ। ਤੇ ਆ ਇੰਨੇ ਕੁ ਗਾਹਕ ਆ ਤੇ ਆ ਛੇ ਕੁ ਟਰਾਲੀਆਂ ਆਈਆਂ ਅੱਜ। ਤੇ ਬਾਕੀ ਫਿਰ ਦੇਖਦੇ ਹਾਂ, ਬੋਲੀ ਸ਼ੁਰੂ ਹੋਣ ਵਾਲੀ ਆ, ਇੱਕ ਮਿੰਟ ਰਹਿ ਗਿਆ ਸੱਤ ਵਜੇ 'ਚ। ਦੇਖਦੇ ਹਾਂ ਕੀ ਰੇਟ ਜਾਂਦੀ ਹੈ ਤੂੜੀ ਅੱਜ। ਤੇ ਵੀਡੀਓ ਨਾਲ ਜੁੜੇ ਰਿਹਾ ਕਰੋ, ਵੀਡੀਓ ਨੂੰ ਸ਼ੇਅਰ ਲਾਈਕ ਜ਼ਰੂਰ ਕਰਿਆ ਕਰੋ ਤੇ ਕਿੱਥੋਂ ਕਿੱਥੋਂ ਦੇਖਦੇ ਆ ਇਹ ਵੀ ਦੱਸਿਆ ਕਰੋ ਜੀ ਵੀਡੀਓ ਨੂੰ। ਲਓ ਜੀ, ਆਵਾਜ਼ ਵੱਜ ਗਈ ਹੈ ਤੇ ਬੋਲੀ ਜਿਹੜੀ ਸ਼ੁਰੂ ਹੋਣ ਲੱਗੀ ਆ।
ਪਾਉਣ ਕੇ ਬਾਰਡਰ ਲੱਗਦਾ ਇਹਨਾਂ ਨੂੰ। ਕਿਹਦੀ ਟਾਲੀ ਵੀਰੇ?
ਉਹ ਇੱਕ ਗੱਲ ਠੀਕ ਵੀ ਆ ਭਰਾਵਾ, ਵਿੱਚ ਬਹੁਤ ਵੱਜਦੇ, ਐਕਸੀਡੈਂਟ ਬਹੁਤ ਆ ਰੋਡ ਤੇ।
ਐਂ ਕੀ ਬਹੁਤ
ਜੱਗੇ ਦੇ ਤੂੜੀ ਤਿਆਰ ਹੋ ਗਈ।
ਕਰਨ।
ਤੇ ਉਹਨਾਂ ਨੂੰ ਕਹਿ ਤਾ ਕਿ ਜੇ ਗਊ ਤੁਹਾਡੀ ਬਾਹਰ ਸਾਨੂੰ ਮਿਲ ਗਈ, ਅਸੀਂ ਲੈ ਗਏ, ਮੁੜ ਕੇ ਨਾ ਕੋਈ ਇਤਰਾਜ਼ ਕਰੋ, ਦੇਣੀ ਨਹੀਂ, ਜਿਹਨੂੰ ਮਰਜ਼ੀ ਲਿਆਓ। ਹੁਣ ਆਪਦੀਆਂ ਬੰਨ੍ਹ ਕੇ ਰੱਖਿਆ ਜੀ। ਸਾਰੀਆਂ ਪੱਕੀਆਂ।
ਤੇ ਗਾਈਆਂ ਹੀ ਮੰਡੀ ਵਾਲਿਆਂ ਦੀਆਂ ਸੀ, ਕਿਹਦੀਆਂ ਸੀਗੀਆਂ?
ਖਾਦ ਪਾਉਂਦਾ ਹੀ ਕੁਛ ਨਹੀਂ।
ਤੇ ਸਾਧ ਪਾਉਂਦੇ ਨਹੀਂ ਕੋ ਬਾਹਰੋਂ ਹੀ ਬਸ।
ਕਦੇ ਤੂੜੀ ਨਹੀਂ ਲੈ ਕੇ ਗਿਆ, ਇੰਨੇ ਪਸ਼ੂ ਆ ਉਹਦੇ ਕੋਲ।
ਪੱਠੇ ਨਹੀਂ ਲਿਆ ਉਹ ਤਿੰਨ ਮਹੀਨੇ ਹੋ ਗਏ, ਚਾਰ, ਬਾਹਰੋਂ ਹੀ
ਕਿਹੜਾ ਸਾਥ ਦੀ ਗੱਲ ਕਰਦੇ?
ਬੱਬੀ ਦਾ ਭਰਾ।
ਅੱਛਾ।
ਚਲ ਅੱਠ ਤਿੰਨ ਸੌ।
ਮਾਰੇ ਭਲਾ ਕਰੂਗਾ। ਆ ਤਿੰਨ ਸੌ ਰੁਪਿਆ, ਤਿੰਨ ਸੌ, ਪੰਜ,
ਦਸ।
ਦਸ, ਪੰਦਰਾਂ, ਵੀਹ, ਪੱਚੀ,
ਚਲੋ ਬਾਬੂ। ਤੀਹ।
ਤੀਹ, ਪੈਂਤੀ,
ਚਾਲੀ।
ਚਾਲੀ,
ਤੂੰ ਰੋਜ਼ ਹੀ ਆ ਜਾਣਾ ਕਿਤੇ, ਨਾਗਾ ਪਾਲਿਆ ਕਰ।
ਤਿੰਨ ਸੌ ਚਾਲੀ, ਤਿੰਨ ਸੌ ਚਾਲੀ, ਤਿੰਨ ਸੌ ਚਾਲੀ, ਪੰਤਾਲੀ, ਸਾਢੇ ਤਿੰਨ ਸੌ, ਸਾਢੇ ਤਿੰਨ ਸੌ, ਸਾਢੇ ਤਿੰਨ ਸੌ ਬੋਲਣਾ ਬਾਈ ਜੀ ਨੇ।
ਹੋਰ ਰਹੋ। ਪੰਜ ਹੋਰ ਕਰਦੇ।
ਪਚਵੰਜਾ।
ਪਚਵੰਜਾ, ਹਜੇ ਨਹੀਂ ਛੱਡਦਾ ਮੈਂ।
ਐਂ ਤਾਂ ਨਹੀਂ ਛੱਡਦੇ ਜੀ ਐਡੀ ਛੇਤੀ।
ਪਚਵੰਜਾ,
ਤੂੜੀ ਅੰਦਰ ਦੀ ਹੈ ਜੀ, ਬਹੁਤ ਵਧੀਆ ਤੂੜੀ ਤੂੜੀ।
ਸੱਠ, ਪੈਂਹਠ, ਸੱਤਰ, ਪਝੱਤਰ, ਅੱਸੀ, ਪਚਾਸੀ,
ਉਹ ਹੋਰ ਆ ਗਏ ਤਾਂ।
ਉਹ ਆਈ ਜਾਂਦਾ ਜਿਹੜਾ ਆਉਣੀ ਜਿਹੜੀ ਵੇਚੂਗਾ।
ਤਿੰਨ ਸੌ ਨੱਬੇ, ਤਿੰਨ ਸੌ ਨੱਬੇ ਬੋਲਣਾ ਬਾਈ ਕਿਨੇ? ਤਿੰਨ ਸੌ ਨੱਬੇ ਰੁਪਏ ਬਾਈ ਜੀ। ਕਿੱਥੇ ਲੈਣੀ ਬਾਈ?
ਲਓ ਜੀ, ਪਹਿਲੀ ਟਰਾਲੀ ਵਿਕੀ ਆ ਬਾਈ ਜੀ ਤਿੰਨ ਸੌ ਤੇ ਨੱਬੇ ਰੁਪਏ ਹੋ ਗਈ। ਅੱਜ ਪਹਿਲੀ ਟਰਾਲੀ ਦਾ ਰੇਟ ਹੈਗਾ ਤਿੰਨ ਸੌ ਤੇ ਨੱਬੇ ਰੁਪਏ। ਤੇ ਅੰਦਰ ਦੀ ਤੂੜੀ ਸੀ ਵਧੀਆ ਸਾਫ਼ ਚਿੱਟੀ, ਤੇ ਆਹ ਹੋਣ ਵਾਲੀ ਟਰਾਲੀ ਆ, ਇਹ ਵੀ ਅੰਦਰ ਦੀ ਤੂੜੀ ਜਮਾਂ ਸਾਫ਼ ਜਮਾਂ ਚਿੱਟੀ ਆ।
ਚਲੋ
ਪਾਟੀ ਲੈ।
ਚੱਲੀਏ।
ਆ ਤਿੰਨ ਸੌ ਰੁਪਿਆ, ਦਸ, ਤਿੰਨ ਸੌ ਦਸ, ਤਿੰਨ ਸੌ ਦਸ ਰੁਪਏ। ਬੋਲਾਂ ਬਾਈ ਕਿਨੇ? ਪੰਦਰਾਂ, ਵੀਹ, ਪੱਚੀ, ਤੀਹ, ਪੈਂਤੀ, ਚਾਲੀ, ਪੰਤਾਲੀ, ਸਾਢੇ ਤਿੰਨ ਸੌ, ਸਾਢੇ ਤਿੰਨ ਸੌ। ਬੋਲਾਂ ਬਾਈ ਕਿਨੇ? ਸਾਢੇ ਤਿੰਨ ਸੌ ਬਾਈ ਜੀ।
ਲਓ ਜੀ, ਦੂਜੀ ਟਰਾਲੀ ਲੱਗੀ ਜੀ, ਸਾਢੇ ਤਿੰਨ ਸੌ ਰੁਪਿਆ ਰੇਟ ਦੂਸਰੀ ਟਰਾਲੀ ਦਾ ਲੱਗਿਆ ਜੀ। ਤੇ ਇੱਕ ਟਰਾਲੀ ਹੋਰ ਆ ਗਈ ਜੀ ਤੇ ਪੰਜ ਟਰਾਲੀਆਂ ਹੋਰ ਰਹਿ ਗਈਆਂ ਜੀ। ਟੋਟਲ ਟਰਾਲੀਆਂ ਹੋਊਗੀਆਂ ਜੀ ਸੱਤ ਅੱਜ।
ਮੰਦਰ ਦੇ ਵਿੱਚ ਹੈਗਾ ਟਰਾਲੀ ਤੇ ਕਿ ਨਹੀਂ?
ਕਿੰਨੇ ਦਾ? ਨਹੀਂ, ਜਾਇਜ਼ ਚਲਾਈ ਪੈਂਦੀ ਆ, ਆਟ ਵੀ ਪੈਂਦੀ ਆ, ਤੂੜੀ ਵੀ ਜ਼ਿਆਦੇ ਹੈ। ਜਾਇਜ਼ ਸਾਹਮਣੇ ਲਾ ਕੇ ਵੀ ਉਹ ਮਾਲਕ ਲਾਇਓ। ਅੰਦਰ ਦੀ ਬਾਹਰ ਦੀ? ਅੰਦਰ ਦੀ ਤੂੜੀ ਬੋਲੋ ਜੀ। ਤਿੰਨ ਸੌ ਰੁਪਿਆ, ਤਿੰਨ ਸੌ ਦਸ, ਪੰਦਰਾਂ, ਪੱਚੀ, ਪੈਂਤੀ, ਚਾਲੀ, ਪੰਤਾਲੀ, ਸਾਢੇ ਤਿੰਨ ਸੌ, ਪਚਵੰਜਾ, ਸੱਠ, ਪੈਂਹਠ, ਸੱਤਰ, ਪਝੱਤਰ, ਤਿੰਨ ਸੌ ਪਝੱਤਰ। ਗੋਪੀ ਕੋਲੇ ਆ ਪਰਚੀ ਦੇ ਬਈ। ਤਿੰਨ ਸੌ ਪਝੱਤਰ ਹੈਂ, ਅੱਸੀ, ਪਚਾਸੀ, ਤਿੰਨ ਸੌ ਪਚਾਸੀ। ਬੋਲਾਂਗੇ ਨਾ? ਤਿੰਨ ਸੌ ਪਚਾਸੀ ਰੁਪਏ ਬਾਈ। ਆ ਜਾ।
ਲਓ ਜੀ, ਇਹ ਲੱਗ ਗਈ ਜੀ ਤਿੰਨ ਸੌ ਤੇ ਪਚਾਸੀ ਰੁਪਈਆ ਅੱਜ। ਅੱਜ ਜਿਹੜਾ ਰੇਟ ਆ ਜੀ ਤਿੰਨ ਸੌ ਤੋਂ ਲੈ ਕੇ ਚਾਰ ਸੌ ਦੇ ਵਿੱਚ ਵਿੱਚ ਹਜੇ ਤੱਕ ਹੋਇਆ। ਤਿੰਨ ਟਰਾਲੀਆਂ ਦੀ ਜਿਹੜੀ ਬੋਲੀ ਹੋ ਗਈ ਆ।
ਕਿਹਦੀ ਬਾਈ ਟਰਾਲੀ? ਪੰਜਾਹ ਰੁਪਏ ਦੇ
ਇਹਦੀ ਆਈ ਅੰਦਰ ਦੀ,
ਪੰਜਾਹ ਇਹਨਾਂ ਨੂੰ ਦੇ ਦਿਓ, ਕਟਾ ਦਿਓ।
ਅੰਦਰ ਦੀ ਤਿੰਨ ਸੌ ਰੁਪਿਆ, ਤਿੰਨ ਸੌ, ਤਿੰਨ ਸੌ
ਪੱਚੀ ਕਰ ਉੱਤੇ।
ਪੱਚੀ, ਤੀਹ, ਤਿੰਨ ਸੌ ਤੀਹ ਰੁਪਏ। ਬੋਲਾਂ ਬਾਈ ਕਿਨੇ? ਤਿੰਨ ਸੌ ਤੀਹ ਰੁਪਏ ਬਾਈ ਜੀ।
ਲਓ ਜੀ, ਇਹ ਵੀ ਤਿੰਨ ਸੌ ਤੇ ਤੀਹ ਰੁਪਏ ਲੱਗ ਗਈ ਜੀ। ਤੇ ਲੱਗ ਰਹਿ ਗਏ ਜੀ ਚਾਰ ਹੋਰ, ਚਾਰ ਟਰਾਲੀਆਂ ਰਹਿ ਗਈਆਂ ਜੀ।
ਤੇ ਜਾਇਆ ਕਰੋ, ਐਂ ਕਰਦੇ ਹੁੰਦੇ ਹੋ।
ਮੈਂ ਚੱਲਦਾ, ਮੈਂ ਲੈ ਕੇ ਚੱਲਦਾ।
ਤੇ ਰੋਟੀ ਮਿਲਦੀ ਤਾਂ ਖਾਂਦੇ ਨਹੀਂ ਤੁਸੀਂ।
ਉਹ ਫਿਰ ਆਵਾਂ ਚੱਲਦਾ ਪੱਕਾ ਕਰ।
ਅੰਦਰ ਦੀ ਕਾਕਾ, ਓ ਕਾਕਾ, ਅੰਦਰ ਦੀ ਆ, ਅੰਦਰ ਦੀ ਤੂੜੀ ਬੋਲੋ ਜੀ।
ਹਾਂ ਹਾਂ। ਹਜੇ ਹਜੇ ਪੁੱਛਦਾ ਦੇਖ ਲਾ।
ਸਾਢੇ ਤਿੰਨ ਸੌ, ਸਾਢੇ ਤਿੰਨ ਸੌ, ਸਾਢੇ ਤਿੰਨ ਸੌ। ਹਾਂਜੀ, ਸੱਠ ਰੁਪਏ, ਤਿੰਨ ਸੌ ਸੱਠ ਰੁਪਏ। ਬੋਲਣਾ ਪੈ ਨੇ? ਪੈਂਹਠ, ਸੱਤਰ, ਪਝੱਤਰ, ਅੱਸੀ, ਪਚਾਸੀ, ਨੱਬੇ, ਤਿੰਨ ਸੌ ਨੱਬੇ ਬੋਲਦਾ ਕੋਈ? ਤਿੰਨ ਸੌ ਨੱਬੇ ਰੁਪਏ ਕਾਕੇ।
ਲਓ ਜੀ, ਇਹ ਵੀ ਲੱਗ ਗਈ ਤਿੰਨ ਸੌ ਤੇ ਨੱਬੇ ਰੁਪਏ ਲੱਗ ਗਈ।
ਕਢਾ ਲਿਓ। ਹਾਂ ਹਾਂ।
ਤੇ ਟਰਾਲੀਆਂ ਰਹਿ ਗਈਆਂ ਜੀ ਤਿੰਨ ਸਿਰਫ।
ਆਹ ਬੇਟਾ ਵੱਡਾ ਬੰਦਾ।
ਤੂੰ ਜਾਣਾ? ਕਾਕਾ ਬਰਾੜ ਸਾਹਿਬ ਨੂੰ ਜਾਣਦਾ।
ਆਪਣੀ ਹੈ ਨਹੀਂ, ਅੰਦਰੋਂ ਬਾਹਰੋਂ ਆ।
ਬਾਹਰ ਦੀ
ਸੁੱਕਾ ਦਾਣਾ ਪਾਣੀ ਲੈ ਲਾ।
ਵਧੀਆ ਗੱਡੀ ਲੈ ਆ।
ਇੰਨੀ ਨਹੀਂ ਵਿੱਚ ਤਾਂ ਨਹੀਂ ਵਿੱਚੋਂ ਨਿਕਲੇ।
ਚੱਲ ਰੱਖ ਦੋ ਸੌ ਦਾ ਯਾਰ।
ਦੋ ਸੌ, ਦੋ ਸੌ ਦਸ, ਪੰਦਰਾਂ, ਵੀਹ, ਤੀਹ,
ਢਾਈ ਸੌ ਕਰ।
ਢਾਈ ਸੌ, ਪਚਵੰਜਾ, ਦੋ ਸੌ ਪਚਵੰਜਾ, ਸੱਠ, ਪੈਂਹਠ, ਦੋ ਸੌ ਪੈਂਹਠ ਇੱਧਰ ਆ। ਸੱਤਰ, ਪਝੱਤਰ, ਪਝੱਤਰ ਬੋਲਾਂਗੇ ਨੇ। ਦੋ ਸੌ ਪਝੱਤਰ ਰੁਪਏ ਬਾਈ।
ਲਓ ਜੀ, ਇਹ ਵੀ ਲੱਗ ਗਈ ਦੋ ਸੌ ਤੇ ਪਝੱਤਰ ਰੁਪਏ। ਇਹ ਤੂੜੀ ਦਾ ਜਿਹੜਾ ਰੰਗ ਬਹੁਤ ਬਾਈ ਜੀ ਫਰਕ ਸੀਗਾ, ਬਾਹਰ ਦੀ ਤੂੜੀ ਸੀਗੀ ਤਾਂ ਕਰਕੇ ਜਿਹੜੀ ਅੱਜ ਵਿਕੀ ਆ ਇਹ ਦੋ ਸੌ ਤੇ ਪਝੱਤਰ ਰੁਪਏ। ਤੇ ਦੋ ਟਰਾਲੀਆਂ ਰਹਿ ਗਈਆਂ ਜੀ, ਇਹ ਦੇਖਦੇ ਆ ਕਿੱਥੋਂ ਕੁ ਤੱਕ ਜਾਂਦੀ ਆ।
ਖਾਲਸਾ ਜੀ।
ਤੂੰ ਚੱਲ ਹੈ।